ਹਲਕਾ ਐਮਐਲਏ ਜ਼ੀਰੋ ਮੁਰਦਾਬਾਦ! ਹਲਕਾ ਐਮਐਲਏ ਜ਼ੀਰੋ ਮੁਰਦਾਬਾਦ! ਜਿਹੜਾ ਸਾਡੇ ਨਾਲ ਵਾਅਦਾ ਕਰਕੇ ਭੱਜਣ ਵਾਲਾ ਐਮਐਲਏ ਮੁਰਦਾਬਾਦ! ਸਾਡਾ ਰੇਤਾ ਤੇ ਵਾਅਦਾ ਕਰਕੇ ਐਮਐਲਏ ਭੱਜਣ ਵਾਲਾ ਮੁਰਦਾਬਾਦ! ਗਾੜੀ ਦੇ ਇਨਸਾਫ ਤੇ ਭੱਜਣ
ਜਿਹੜਾ ਕਿ ਨਸ਼ੇ ਤੋਂ ਆਪ ਹੀ ਆ ਵੀ ਜਦੋਂ ਗਰਾਊਂਡਾਂ ਬਣਾਈਆਂ ਜਾਣ, ਗਰਾਊਂਡਾਂ ਬਣਾ ਦੇਣੀਆਂ ਸਾਰੇ ਪੰਜਾਬ ਦੇ ਹਰ ਪਿੰਡ।
ਲੋਕ ਜਿਹੜੇ ਕਾਲੀਆਂ ਝੰਡੀਆਂ ਲੈ ਕੇ ਖੜੇ ਨੇ, ਕਿਉਂਕਿ ਇੱਥੇ ਅੱਜ ਵਿਧਾਇਕ ਨਰੇਸ਼ ਕਟਾਰੀਏ ਨੇ ਆਉਣਾ, ਉਹਨੂੰ ਕਾਲੀਆਂ ਝੰਡੀਆਂ ਦਿਖਾਉਣ ਲਈ ਲੋਕ ਖੜੇ ਨੇ। ਕਾਹਤੋਂ, ਕੀ ਗੱਲਬਾਤ ਆ, ਗੱਲਬਾਤ ਕਰਾਂਗੇ ਆਪਾਂ। ਕਾਲੀਆਂ ਝੰਡੀਆਂ ਲੈ ਕੇ ਖੜੇ ਨੇ, ਕਿਉਂ ਖੜੇ ਨੇ? ਇੱਥੋਂ ਦੇ ਪਿੰਡ ਦੇ ਮੌਜੂਦਾ ਸਰਪੰਚ ਵੀ ਨਾਲ ਨੇ। ਮੌਜੂਦਾ ਜੀ, ਮੌਜੂਦਾ ਸਰਪੰਚ ਨਾਲ ਗੱਲਬਾਤ ਕਰਾਂਗੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਦੀਪ ਕੌਰ, ਸਰਪੰਚ ਪਿੰਡ ਮੀਹਾਂ ਸਿੰਘ ਵਾਲਾ।
ਮੌਜੂਦਾ ਜੀ ਤੁਸੀਂ?
ਹਾਂਜੀ, ਮੌਜੂਦਾ।
ਤਾਂ ਮਸਲਾ ਕੀ ਹੈ? ਕਾਲੀਆਂ ਝੰਡੀਆਂ ਲੈ ਕੇ ਐਮਐਲਏ ਨੇ ਆਉਣਾ ਵਾ, ਸਰਕਾਰ ਉਹਨਾਂ ਦੀ ਆ, ਕੀ ਗੱਲ ਹੈ? ਅੱਗੇ ਕਰ ਲਾ।
ਗੱਲ ਇਹ ਆ, ਸਾਰੇ ਰੋਸ ਪ੍ਰਦਰਸ਼ਨ ਹੋ ਰਿਹਾ ਵਾ।
ਕਿਉਂ ਉਹਨਾਂ ਦਾ ਰੋਸ ਪ੍ਰਦਰਸ਼ਨ ਹੋ ਰਿਹਾ?
ਕਿਉਂਕਿ ਸਾਡੇ ਪਿੰਡ ਵਿੱਚ ਕੋਈ ਵੀ ਵਿਕਾਸ ਨਹੀਂ ਹੋਇਆਗਾ ਤੇ ਨਾ ਹੀ ਮਤਲਬ ਕਿ ਵੀ ਸਾਡੇ ਪਿੰਡ ਦੇ ਸ਼ੁਰੂਆਤ ਤੋਂ ਹੀ ਦੇਖ ਲਓ ਤੁਸੀਂ ਕਿ ਕਿੱਡੀ ਵੱਡੀ ਰੂੜੀ ਲੱਗੀ ਹੋਈ ਹੈ, ਇਹਦੇ ਵਿੱਚ ਪਿੰਡ ਵਾਲਿਆਂ ਦੀ ਸਾਰਿਆਂ ਦੀ ਇਹਦੇ ਵਿੱਚ ਮਤਲਬ ਕਿ ਬੇਇੱਜ਼ਤੀ ਹੋ ਰਹੀ ਹੈ। ਹਾਂਜੀ।
ਅੱਛਾ ਜੀ, ਤੇ ਸਰਕਾਰ ਤਾਂ ਕਹਿੰਦੀ ਅਸੀਂ ਬਹੁਤ ਕੁਝ ਕਰਤਾ, ਤੁਸੀਂ ਕਹਿੰਦੇ ਕੁਝ ਹੋਇਆ ਹੀ ਨਹੀਂ।
ਨਹੀਂ ਜੀ, ਸਾਡੇ ਪਿੰਡ ਵਿੱਚ ਕੋਈ ਵੀ ਵਿਕਾਸ ਨਹੀਂ ਹੋਇਆਗਾ, ਕੋਈ ਵੀ ਗ੍ਰਾਂਟ ਨਹੀਂ ਮਿਲੀ, ਕਿਸੇ ਵੀ ਗਰੀਬ ਨੂੰ ਕੋਈ ਵੀ ਸਹੂਲਤ ਨਹੀਂ ਮਿਲੀਗੀ।
ਉਹ ਸੀਐਮ ਸਾਹਿਬ ਤਾਂ ਕਹਿੰਦੇ, ਕਟਾਰੀਆ ਸਾਹਿਬ ਕਹਿੰਦੇ ਜੀ ਅਸੀਂ ਤਾਂ ਸਹੂਲਤਾਂ ਤੇ ਬਹੁਤ ਲਿਆਂਦੀਆਂ ਨੇ, ਅਸੀਂ ਤਾਂ ਕੰਮ ਵਿਕਾਸ ਕਰਾ ਰਹੇ ਆ।
ਆ ਰਹੇ ਆ, ਅੱਜ ਸਾਨੂੰ ਦਿਖਾ ਦੇਣ ਉਹਨਾਂ ਨੇ ਕੀ ਪਿੰਡ ਦੇ ਵਿੱਚ ਵਿਕਾਸ ਕੀਤਾ ਹੋਇਆ ਵਾ। ਅੱਜ ਆ ਰਹੇ ਆ ਉਹ, ਦਿਖਾ ਦੇਣ ਸਾਡੇ ਪਿੰਡ ਵਿੱਚ ਕੀ ਵਿਕਾਸ ਕੀਤਾ ਹੋਇਆ ਤੇ ਨਹੀਂ ਰੋਸ ਪ੍ਰਦਰਸ਼ਨ ਕਰਦੇ।
ਕੀ ਲੱਗਦਾ, ਪੱਖਪਾਤ ਹੋ ਰਿਹਾ? ਤੁਸੀਂ ਕਾਂਗਰਸ ਦੇ ਆਪਣੇ ਸਰਪੰਚ ਹੋ, ਪਰ ਸਰਕਾਰ ਆਮ ਆਦਮੀ ਪਾਰਟੀ।
ਹਾਂਜੀ, ਹਾਂਜੀ। ਹਾਂਜੀ ਹਾਂਜੀ, ਬਿਲਕੁਲ ਪੱਖਬਾਜ਼ ਹੋ ਰਿਹਾ ਵਾ। ਸਾਡੀਆਂ ਫਾਈਲਾਂ ਪਾੜੀਆਂ ਗਈਆਂ, ਅਸੀਂ ਬਹੁਤ ਵਾਰੀ ਉਹਨਾਂ ਨੂੰ ਬੁਲਾਇਆ ਵੀ ਆ, ਪਰ ਕੋਈ ਵੀ ਉਹਨਾਂ ਨੇ ਸਾਡੀ ਗੱਲ ਦਾ ਜਵਾਬ ਨਹੀਂ ਦਿੱਤਾ ਗਾ।
ਤੇ ਆ ਜਿਹੜਾ ਤੁਸੀਂ ਕਹਿੰਦੇ ਅਸੀਂ ਪਿੰਡ ਦੇ ਸਰਪੰਚ ਆ, ਜਿਹੜਾ ਸਕੂਲ ਆ ਇੰਨਾ ਵਧੀਆ ਬਣਾਇਆ, ਇਹ ਸਰਕਾਰ ਨੇ ਬਣਾਇਆ ਕਿ ਪਿੰਡ ਵਾਲਿਆਂ ਨੇ?
ਇਹ ਪਿੰਡ ਵਾਲਿਆਂ ਦੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਮੈਡਮ ਈਸ਼ਾ ਦਾ, ਉਹਨਾਂ ਵੀ ਬਹੁਤ ਬਹੁਤ ਧੰਨਵਾਦ, ਪਿੰਡ ਵਾਲਿਆਂ ਦਾ ਵੀ, ਸਾਰੇ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਕੂਲ ਲਈ ਇੰਨਾ ਪ੍ਰਬੰਧ ਕੀਤਾ, ਇੰਨਾ ਮਤਲਬ ਕਿ ਵੀ ਹੈਲਪ ਕਰਦੇ ਆ ਟੀਚਰ ਦੀ।
ਮਤਲਬ ਸਰਕਾਰ ਨੇ ਕੁਝ ਨਹੀਂ ਕੀਤਾ?
ਨਹੀਂ ਜੀ, ਕੁਛ ਨਹੀਂ ਕੀਤਾ।
ਪਿੰਡ ਦੇ ਵਿੱਚ ਕੁਝ?
ਪਿੰਡ ਦੇ ਵਿੱਚ ਵੀ ਕੁਛ ਨਹੀਂ ਕੀਤਾ ਗਾ ਜੀ।
ਕੋਈ ਸੜਕਾਂ ਸ਼ੁੜਕਾਂ ਜਾਂ ਕੋਈ?
ਕੁਛ ਨਹੀਂ ਕੀਤਾ ਗਾ, ਕੁਛ ਵੀ ਨਹੀਂ ਕੀਤਾ ਗਾ ਜੀ। ਨਾ ਕੋਈ ਹੋਣ ਨਹੀਂ ਦਿੰਦਾ ਇਸ ਪਿੰਡ ਵਿੱਚ ਕੋਈ ਸਹੂਲਤ ਆ ਵੀ ਜਾਵੇ ਤਾਂ ਵੀ ਸਾਡੇ ਪਿੰਡ ਤੱਕ ਨਹੀਂ ਪਹੁੰਚਦੀ।
ਹਾਂਜੀ।
ਹੋਣ ਦਿੰਦੇ ਵੀ ਨਹੀਂ ਗੇ, ਸ਼ਿਕਾਇਤਾਂ ਲਾ ਦਿੰਦੇ ਸਾਡੇ ਤੇ, ਕਹਿ ਤੇ ਦਿੰਦੇ ਇਹਨਾਂ ਨੂੰ ਸਹੂਲਤਾਂ ਮਿਲ ਗਈਆਂ, ਮਿਲਦੀ ਕੋਈ ਸਹੂਲਤ ਨਹੀਂ, ਨਾ ਲੈਟਰੀਨ ਨਾ ਬਾਥਰੂਮ ਕੁਛ ਨਹੀਂ।
ਇਹ ਪਿੰਡ ਆਉਣਾ ਸੀਗਾ, ਨੀਂਹ ਪੱਥਰ ਰੱਖਣਾ ਸੀ, ਪਰ ਲੋਕ ਤਾਂ ਕਹਿੰਦੇ ਨੇ ਸਾਡੇ ਪਿੰਡ ਆਉਣ, ਵਿਕਾਸ ਕਰਨ, ਪਰ ਤੁਸੀਂ ਤਾਂ ਅੰਦਰੋਂ ਵਿਰੋਧ ਕਰੀ ਜਾਂਦੇ, ਕੀ ਗੱਲ ਹੈ?
ਅਸੀਂ ਅੱਜ ਤੋਂ ਕੋਈ 4 ਮਹੀਨੇ ਪਹਿਲਾਂ ਇੱਕ ਜ਼ਿਲ੍ਹੇ ਦੀਆਂ ਖੇਡਾਂ ਇੱਥੇ ਹੋਈਆਂ ਸੀ ਸਾਡੇ ਸਕੂਲ 'ਚ ਸਾਡੇ ਹੁਣ 1.75 ਲੱਖ ਰੁਪਈਆ ਇਕੱਠਾ ਕੀਤਾ ਪਿੰਡ 'ਚੋਂ ਅਸੀਂ ਰੋਟੀ ਬਹੁਤ ਫਸਟ ਕਲਾਸ ਬੱਚਿਆਂ ਵਾਸਤੇ, ਫਲਾਂ ਤੱਕਰ ਵੀ ਅਸੀਂ ਦਿੱਤਾ ਅਸੀਂ ਜਿੱਦਣ ਫਾਈਨਲ ਸੀ, ਉਦੋਂ ਬੇਨਤੀ ਕੀਤੀ ਵੀ ਕਟਾਰੀਆ ਸਾਹਿਬ ਨੂੰ ਸੱਦੋ, ਉਹਨਾਂ ਦੀ ਸਰਕਾਰ ਆ, ਉਹਨਾਂ ਸਕੂਲ ਦੇ ਵਿੱਚ ਅੱਗੇ ਗ੍ਰਾਂਟ ਦਿੱਤੀ ਆ।
ਜੀ। ਜੀ।
ਪਰ ਸਾਡੇ ਕੁਛ ਜਿਹੜੇ ਛਲਾਰੂ ਇੱਕ ਦੋ ਪਿੰਡ ਦੇ, ਜਿਹੜੇ ਕਹਿੰਦੇ ਵੀ ਅਸੀਂ ਝਾੜੂ ਦੇ ਨਾਲ ਆ, ਉਹਨਾਂ ਨੇ ਸਾਰਾ ਬੇੜਾ ਬਹਾਇਆ। ਇਹ ਕੁੜੀ ਆ ਜਿਹੜੀ, ਇਹ ਪਲੱਸ 2 ਆ, ਇਹਦੇ ਘਰ ਵਾਲੇ ਦੀ ਪਹਿਲਾਂ ਸੀਟ ਸੀਗਾ, ਵਿਖਾਇਆ ਜੇ ਫਾਈਲ।
ਅੱਛਾ।
ਉਹਨਾਂ ਨੇ ਆ ਫਾਈਲ ਪਾੜੀ ਆ ਜਿਹੜੀ, ਬਾਅਦ ਦੇ ਵਿੱਚ ਕੁਦਰਤੀ ਸਾਡੇ ਕੋਲ ਫਾਈਲ ਇੱਕ ਹੋਰ ਸੀ, ਛਿੱਤਰ ਵੀ ਮਾਰੇ ਆ, ਵੇਖੋ ਤੁਹਾਡੇ ਸਾਹਮਣੇ ਫਾਈਲ ਪਾੜੀ ਆ ਸਾਰਿਆਂ ਦੇ ਸਾਹਮਣੇ।
ਅੱਛਾ ਜੀ।
ਅਸੀਂ ਪਿੰਡ ਚ ਆ ਕੇ ਵਿਰੋਧ ਕੀਤਾ, ਕੋਈ ਪਾਰਟੀ ਬਾਜੀ ਨਹੀਂ ਰੱਖੀ।
ਪਰ ਅੱਜ ਮਸਲਾ ਕੀ ਹੈ? ਵੋਟਾਂ ਪੈ ਗਈਆਂ।
ਇਹ ਮਸਲਾ, ਜਿੱਦਣ ਪਿੰਡ ਸੱਦਦਾ ਸੀ ਕਟਾਰੀਆ, ਦੋ ਬੰਦੇ ਦੇ ਕਹੇ ਤੇ ਨਹੀਂ ਆਇਆ।
ਅੱਛਾ ਜੀ।
ਅਸੀਂ ਅੱਜ ਕਹਿੰਦੇ ਹਾਂ, ਅਸੀਂ ਬਿਲਕੁਲ ਵਿਰੋਧ ਸ਼ਾਂਤਮਈ ਤਰੀਕੇ ਨਾਲ ਕਰਾਂਗੇ, ਤੁਹਾਡੇ ਸਵਾਲਾਂ ਦੇ ਜਵਾਬ ਦਿਓ। ਆਹ ਰੂੜੀ ਆ, ਸਾਡਾ ਬੱਸ ਅੱਡਾ।
ਅੱਛਾ ਜੀ।
ਪੰਚਾਇਤ ਦਾ ਕੰਮ ਰੋਕਿਆ ਇਹਨਾਂ ਨੇ। ਇੱਥੇ ਜਿਹੜਾ ਪੰਚਾਇਤ ਦਾ ਕੰਮ ਰੋਕਿਆ, ਪੰਚਾਇਤ ਦਾ ਕੰਮ ਰੁਕਣ ਕਰਕੇ ਸਾਨੂੰ ਲਾਹਨਤਾਂ ਮਿਲਦੀਆਂ ਪਿੰਡ ਦੇ ਵਿੱਚੋਂ। ਜਦੋਂ ਸਰਕਾਰ ਬਣੀ ਆ, ਗਲੀਆਂ ਨਾਲੀਆਂ ਸਾਡੀ ਗੰਦ ਵੱਜਾ, ਸਾਡੇ 80 ਕੋਠੀਆਂ ਪਿੰਡ ਦੇ ਵਿੱਚ ਤਾਂ ਦੇ ਆਪਦੇ ਕਬਜ਼ੇ ਕਰ ਲਏ ਇਹਨਾਂ ਨੇ, ਸਾਡੀਆਂ ਸੜਕਾਂ ਪੱਟਤੀਆਂ ਰਾਤ ਨੂੰ।
ਕਿੱਥੇ ਰਾਤ ਨੂੰ ਟਰਾਲੇ ਆਉਂਦੇ?
ਬਿਲਕੁਲ ਜੀ, ਸਾਡੇ ਇੱਥੇ ਕੈਮਰੇ ਲੱਗੇ ਆ ਪਿੰਡ 'ਚ 40 ਕੈਮਰੇ, ਵਿਖਾ ਦਿੰਦੇ ਕਿੰਨੀਆਂ ਕਿੰਨੀਆਂ ਟਰਾਲੀਆਂ ਜਾਂਦੀਆਂ। ਸਾਡੇ ਨਾਲ ਬਹਿ ਕੇ ਸਾਨੂੰ ਜਵਾਬ ਦੇਵੇ।
ਮਗਰੋਂ ਸ਼ੁਰੂ ਆ।
ਕਹਿੰਦੇ ਵੀ ਇੱਥੇ ਤਾਂ ਕੁਛ ਵੀ ਨਹੀਂ ਬਣਾਇਆ, ਨਾ ਕੋਈ ਡਿਸਪੈਂਸਰੀ, ਨਾ ਕੋਈ ਸਟੇਡੀਅਮ, ਨਾ ਕੋਈ ਸੜਕਾਂ, ਨਾ ਧਰਮਸ਼ਾਲਾ ਕੋਈ ਵਧੀਆ। ਕੀ ਕਹਿਣਾ ਚਾਹੁੰਦੇ ਹੋ?
ਨਹੀਂ ਤੇ ਆਹ ਸਕੂਲ ਦਾ ਨਾਂ ਨਹੀਂ ਲਿਆ ਤੂੰ।
ਨਹੀਂ, ਸਕੂਲ ਤਾਂ ਜੀ ਬਣਾਇਆ।
ਨਹੀਂ ਨਹੀਂ, ਸਕੂਲ ਬਣਾਇਆ, ਜਿਹੜੀ ਚੀਜ਼ ਬਣਾਈ ਉਹਦਾ ਵੀ ਨਾਂ ਲਾਓ ਨਾ। ਇਹ ਥੋੜੀ ਗੱਲ ਆ ਵੀ ਤੁਸੀਂ ਦੂਜੀਆਂ ਦਾ ਨਾਂ ਲਈ ਜਾਓ।
ਸਰ, ਇਹ ਕਵਰ ਕੀਤੀ ਹੈ।
ਹਾਂ, ਤਾਂ ਤੁਸੀਂ
ਪਿੰਡ ਵਾਲੇ ਕਹਿੰਦੇ ਜੀ ਤੁਸੀਂ ਉਦੋਂ ਤਾਂ ਆਏ ਨਹੀਂਗੇ ਜਦੋਂ ਬੁਲਾਇਆ, ਤੇ ਹੁਣ ਕਹਿੰਦੇ ਜੀ ਪਿੰਡ ਵਾਲੇ ਕਹਿੰਦੇ ਨੀਂਹ ਪੱਥਰ ਰੱਖਣ ਆ ਗਏ।
ਕਦੋਂ ਬੁਲਾਇਆ ਸੀਗਾ? ਉਦੋਂ ਬਾਈ ਜੀ ਮੈਂ ਦਿੱਲੀ ਸੀ। ਉਹਨਾਂ ਨੇ, ਤੁਸੀਂ ਇਹ ਵੀ ਨੋਟ ਕੀਤੀ ਕਿ ਨਹੀਂ ਗੱਲ? ਉਹਨਾਂ ਨੇ ਕਿਹਾ ਨਹੀਂ ਤੁਸੀਂ ਦਿੱਲੀ ਸੀ, ਮੁੰਡਾ ਉਦੋਂ ਕਿਤੇ ਕਿੱਥੇ ਗਿਆ? ਧਰਮਕੋਟ ਸੀ। ਧਰਮਕੋਟ ਗਿਆ ਹੋਇਆ ਸੀਗਾ, ਉਦੋਂ ਇਹਨਾਂ ਨੇ ਬੁਲਾਇਆ ਸੀਗਾ।
ਤਾਂ ਸਰ, ਸਰਕਾਰ ਤੋਂ ਇਸ ਮੈਡਮ ਨੂੰ ਸਨਮਾਨ ਕਰਾਉਂਗੇ ਜਿਨ੍ਹਾਂ ਨੇ ਦਿਨ ਪਰ ਰਾਤ ਕਰਕੇ ਇੰਨਾ ਵਧੀਆ ਸਕੂਲ ਕਰਾਇਆ?
ਬਾਈ ਜੀ ਵੇਖੋ, ਇਹ ਤਾਂ ਸਰਕਾਰ ਨੇ ਆਪਣੇ ਆਪ ਚੁਣਨੇ ਆ, ਜਿਹੜੇ ਕੰਮ ਕਰਦੇ ਆ ਉਹਨਾਂ ਨੇ ਟੀਮ ਲਾਈ ਹੋਈ ਆ। ਜਿਹੜੇ ਚੰਗੇ, ਜਿਨ੍ਹਾਂ ਦਾ ਵਧੀਆ ਕੰਮ ਹੈ, ਉਹ ਕਹਿਣ ਦੀ ਲੋੜ ਹੀ ਨਹੀਂ, ਸਾਡੀ ਸਿਫਾਰਸ਼ ਦੀ ਲੋੜ ਨਹੀਂ, ਉਹਨਾਂ ਨੇ ਆਪਣੇ ਆਪ ਚੁਣ ਕੇ ਸਨਮਾਨਿਤ ਕਰਨਾ ਇਹਨਾਂ ਨੂੰ, ਜਿਨ੍ਹਾਂ ਦਾ ਵਧੀਆ।